Jan Punjabi News ਦੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ Rahimpur ਵਿਖੇ, ਜ਼ਿਲ੍ਹਾ hoshiarpur ਵਿਖੇ।
ਆਜ਼ਾਦੀ ਦਿਵਸ ਤੇ ਰਾਸ਼ਟਰੀ ਤਿਰੰਗਾ ਝੰਡਾ ਲਹਿਰਾਇਆ ਜਾ ਰਿਹਾ। ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਹਰੀ
ਕਿ ਬੱਚਿਆਂ ਨੂੰ ਕਾਪੀਆਂ, ਕਿਤਾਬਾਂ ਵਗੈਰਾ ਜਾਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀਆਂ ਵਿਚਾਰਧਾਰਾ ਨੂੰ ਪੂਰਾ ਕਰਨ ਲਈ ਦਿੱਤੀਆਂ ਜਾ ਰਹੀਆਂ। ਦੂਜੇ ਪਾਸੇ ਅਸੀਂ ਗੱਲ ਕਰੀਏ ਮਠਿਆਈ ਦੀ ਜਿਹੜੀ ਵੰਡੀ ਜਾ ਰਹੀ ਹੈ। ਆਜ਼ਾਦੀ ਦਿਵਸ ਨੂੰ ਲੈ ਕੇ ਜਿਹੜਾ ਵੱਖ-ਵੱਖ ਜਿਹੜਾ ਸੰਗਤਾਂ ਦੇ ਵਿੱਚ, ਲੋਕਾਂ ਦੇ ਵਿੱਚ, ਪੰਜਾਬੀਆਂ ਦੇ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ। ਲਗਾਤਾਰ ਖੁਸ਼ੀਆਂ ਸਾਂਝੀਆਂ ਕਰ ਰਹੇ ਹਾਂ ਸ਼੍ਰੀ ਗੁਰੂ ਰਵਿਦਾਸ ਚੌਂਕ, ਜਿੱਥੇ Ambedkar Sena ਦੀ ਅਗਵਾਈ ਦੇ ਵਿੱਚ ਜਿੱਥੇ ਆਜ਼ਾਦੀ ਦਿਵਸ ਜਿਹੜਾ ਲਗਾਤਾਰ ਮਨਾਇਆ ਜਾ ਰਿਹਾ। ਸੋ ਲਗਾਤਾਰ ਤਸਵੀਰਾਂ ਦੇਖਦੇ ਰਹੋ Jan Punjabi News ਦੀਆਂ।
ਅੱਜ ਅਸੀਂ ਸਾਰੇ ਹੀ ਸਾਥੀ ਸ਼੍ਰੀ ਗੁਰੂ ਰਵਿਦਾਸ ਚੌਂਕ Rahimpur ਵਿਖੇ ਸਾਰੇ ਹੀ ਸਾਥੀ ਇਕੱਠੇ ਹੋਏ ਆ। ਅੱਜ ਬਹੁਤ ਹੀ ਖੁਸ਼ੀ ਦਾ ਦਿਨ ਆ, ਖੁਸ਼ੀ ਦਾ ਦਿਹਾੜਾ ਆ। ਆਜ਼ਾਦੀ ਦਿਵਸ। ਸਾਡੇ ਯੋਧਿਆਂ ਨੇ ਕੁਰਬਾਨੀਆਂ ਦੇ ਕੇ ਬੜੀਆਂ ਹੀ ਮੁਸ਼ਕਲਾਂ ਨਾਲ ਸਾਨੂੰ ਆਜ਼ਾਦੀ ਲੈ ਕੇ ਦਿੱਤੀ ਆ, ਜੋ ਕਿ ਅਸੀਂ ਸਾਰੇ ਆਨੰਦ ਮਾਣਦੇ ਆ। ਅੱਜ ਅਸੀਂ ਅਲੱਗ-ਅਲੱਗ ਕਾਰੋਬਾਰਾਂ ਵਿੱਚ, ਵੱਡੇ ਵੱਡੇ ਅਹੁਦਿਆਂ ਵਿੱਚ ਜੇ ਬੈਠੇ ਆ, ਸਿਰਫ ਸਾਡੇ ਸੂਰਬੀਰਾਂ ਨੇ ਆਜ਼ਾਦੀ ਲੈ ਕੇ ਦਿੱਤੀ ਸੀਗੀ, ਤਾਂ ਆਨੰਦ ਮਾਣਦੇ ਪਏ ਆ। ਸਾਥੀਓ, ਮੈਂ Rahimpur ਨਿਵਾਸੀਆਂ ਦਾ, ਇਲਾਕਾ ਨਿਵਾਸੀਆਂ ਦਾ, ਦੇਸ਼ ਵਾਸੀਆਂ ਦਾ, ਸਾਰਿਆਂ ਨੂੰ ਮੁਬਾਰਕਾਂ ਦਿੰਦਾ ਆ ਆਜ਼ਾਦੀ ਦਿਵਸ ਦੀਆਂ। ਜੈ ਭੀਮ, ਜੈ ਭਾਰਤ।
ਅੱਜ ਬਹੁਤ ਹੀ ਦੇਸ਼ ਵਾਸੀਆਂ ਨੂੰ ਮੁਬਾਰਕਾਂ ਜੀ, ਕਿਉਂਕਿ ਤੁਹਾਨੂੰ ਪਤਾ ਹੈ ਕਿ ਅੱਜ ਸਾਰਾ ਦੇਸ਼, ਸਾਰੀ ਵਰਲਡ ਦੇ ਵਿੱਚ 79ਵਾਂ ਸੁਤੰਤਰਤਾ ਦਿਵਸ ਮਨਾ ਰਿਹਾ ਹੈ। ਸੋ ਬੜਾ ਖੁਸ਼ੀ ਦਾ ਭਾਗਿਆਂ ਵਾਲਾ ਦਿਨ ਹੈ ਤੇ ਆਪਾਂ ਜਿਹੜੇ ਆ ਇਹ ਜਿਹੜਾ ਆਨੰਦ ਆ ਆਜ਼ਾਦੀ ਦਾ ਮਾਣ ਰਹੇ ਆ। 15 ਅਗਸਤ 1947 ਨੂੰ ਅਸੀਂ ਅੰਗਰੇਜ਼ਾਂ ਤੋਂ ਆਜ਼ਾਦ ਹੋਏ ਸੀਗੇ ਔਰ ਸਾਡੇ ਪੂਰਵਜਾਂ ਨੇ ਸਾਰਿਆਂ ਨੇ ਬੜਾ ਵੱਡਾ ਯੋਗਦਾਨ ਦਿੱਤਾ, ਕੁਰਬਾਨੀਆਂ ਦਿੱਤੀਆਂ, ਆਪਣੀਆਂ ਜਾਨਾਂ ਵਾਰੀਆਂ, ਤਾਂ ਜਿਹੜਾ ਅੱਜ ਆਜ਼ਾਦੀ ਦਾ ਜਿਹੜਾ ਨਿੱਘ ਆ ਸਾਨੂੰ ਅਸੀਂ ਮਾਣਨ ਯੋਗ ਹੋਏ ਆ ਤੇ ਅਸੀਂ ਆਜ਼ਾਦੀ ਨਾਲ ਗੱਲਬਾਤ ਕਰ ਰਹੇ ਆ, ਆਜ਼ਾਦੀ ਨਾਲ ਰਹਿ ਰਹੇ ਆ, ਆਪਣੇ ਲੋਕਤੰਤਰ ਤਰੀਕੇ ਨਾਲ ਆਪਣੇ ਨੁਮਾਇੰਦੇ ਚੁਣ ਰਹੇ ਆ ਤੇ ਆਪਣਾ ਪ੍ਰਸ਼ਾਸਨ ਅਸੀਂ ਬਣਾ ਰਹੇ ਆ। ਸੋ ਅੱਜ ਦੇ ਦਿਨ ਦੀਆਂ ਸਭ ਨੂੰ ਦੇਸ਼ ਵਾਸੀਆਂ ਨੂੰ ਮੇਰੇ ਵੱਲੋਂ ਬਹੁਤ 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 ਲੱਖ ਲੱਖ ਵਧਾਈਆਂ। ਜੈ ਹਿੰਦ।
ਆਜ਼ਾਦੀ ਦਾ 79ਵਾਂ ਸੁਤੰਤਰਤਾ ਦਿਵਸ ਸਾਡੇ ਮਾਨਯੋਗ ਭੋਲੂ, ਜਤਿੰਦਰ ਭੋਲੂ ਜੀ ਤੇ ਉਹਨਾਂ ਦੇ ਸਮੂਹ ਸਾਥੀ, ਸਮੂਹ ਨਗਰ ਮਹੱਲੇ ਵੱਲੋਂ ਬੜੀ ਸ਼ਰਧਾ ਪ੍ਰੇਮ ਦੇ ਨਾਲ ਤਿਰੰਗਾ ਲਹਿਰਾਇਆ ਗਿਆ ਹੈ। ਅੱਜ ਆਜ਼ਾਦੀ ਦੇ ਐਵੇਂ ਨਹੀਂ ਸਾਨੂੰ ਮਿਲੇ, ਸਾਡੀਆਂ ਭੈਣਾਂ ਦੇ ਵੀਰ, ਮਾਵਾਂ ਦੇ ਪੁੱਤ, ਜਿਨ੍ਹਾਂ ਨੇ ਇਸ ਦੇਸ਼ ਵਾਸਤੇ ਕੁਰਬਾਨੀਆਂ ਕੀਤੀਆਂ ਤੇ ਆਜ਼ਾਦੀ ਪ੍ਰਾਪਤ ਹੋਈ। ਸਾਡੇ ਭਾਰਤੀ ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਸੰਵਿਧਾਨ ਹੈ, ਜੋ ਲਿਖਿਆ ਉਹਨਾਂ ਦੇ ਹੱਥਾਂ ਦੇ ਨਾਲ, ਉਹ ਵੀ ਉਹਨੂੰ ਖਤਮ ਕਰਨਾ ਚਾਹੁੰਦੇ। ਸਾਡੀਆਂ ਭਾਵੇਂ ਜਾਨਾਂ ਵੀ ਚੱਲ ਜਾਣ, ਅਸੀਂ ਉਹ ਖਤਮ ਨਹੀਂ ਹੋਣ ਦੇਵਾਂਗੇ। ਅਸੀਂ ਪ੍ਰਣ ਕਰਦੇ ਹਾਂ ਅੱਜ ਦੇ ਦਿਨ ਕਿ ਅਸੀਂ ਏਕਤਾ ਦੇ ਵਿੱਚ ਇਕੱਠ ਹੈ। ਸੋ ਅੱਜ ਦੇ ਸੁਤੰਤਰਤਾ ਦਿਵਸ ਦੇ 79ਵੇਂ ਦੇ ਇਸ ਆਜ਼ਾਦੀ ਦਿਵਸ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ।
ਸੁਤੰਤਰਤਾ ਦਿਵਸ ਦੇ ਉੱਤੇ ਸਾਰੇ ਦੇਸ਼ ਵਾਸੀਆਂ ਨੂੰ, ਮੁਹੱਲਾ ਨਿਵਾਸੀਆਂ ਨੂੰ, ਮੇਰੇ ਨਾਲ ਇਕੱਤਰਿਤ ਹੋਏ ਸਾਰੇ ਜਿੰਨੇ ਵੀ ਇੱਥੇ ਬੰਦੇ ਇਕੱਠੇ, ਉਹਨਾਂ ਨੂੰ ਮੈਂ ਲੱਖ ਲੱਖ ਮੁਬਾਰਕਾਂ ਦਿੰਦਾ ਆਜ਼ਾਦੀ ਦਿਵਸ ਦੀਆਂ। ਇਹ ਜਿਹੜੀ ਆਜ਼ਾਦੀ ਦਿਵਸ ਅਸੀਂ ਅੱਜ ਮਨਾ ਰਹੇ ਹਾਂ, ਇਹ ਆਜ਼ਾਦੀ ਦਿਵਸ ਸਾਨੂੰ ਐਵੇਂ ਨਹੀਂ ਮਿਲਿਆ। ਸਾਡੇ ਪੁਰਖਿਆਂ ਨੇ, ਸਾਡੇ ਯੋਧਿਆਂ ਨੇ ਕਈ ਘੱਲੂਘਾਰੇ ਕੀਤੇ, ਜਾਨਾਂ ਦਿੱਤੀਆਂ, ਬਹੁਤ ਕੁਝ ਕੀਤਾ, ਤਸੀਹੇ ਸਹੇ, ਉਸ ਤੋਂ ਬਾਅਦ ਇਹ ਸਾਨੂੰ ਆਜ਼ਾਦੀ ਮਿਲੀ ਆ। ਇਸ ਆਜ਼ਾਦੀ ਨੂੰ ਆਨੰਦ ਮਾਣਨ ਵਾਸਤੇ ਅਸੀਂ ਹਰ ਸਾਲ 15 ਅਗਸਤ ਨੂੰ ਆਪਣੇ ਦੇਸ਼ ਦਾ ਝੰਡਾ ਲਹਿਰਾਉਂਦੇ ਆ ਤੇ ਬੋਲਦੇ ਨਹੀਂ, ਝੰਡਾ ਲਹਿਰਾ ਕੇ ਖੁਸ਼ੀ ਮਨਾਉਂਦੇ ਆ। ਮੈਂ ਸਾਰਿਆਂ ਨੂੰ ਇੱਕ ਵਾਰ ਫਿਰ ਆਜ਼ਾਦੀ ਦਿਵਸ ਦੇ ਉੱਤੇ ਦੇਸ਼ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਤੇ ਮੁਹੱਲਾ ਨਿਵਾਸੀਆਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ ਦਿੰਦਾ ਹੋਇਆ, ਬਾਬਾ ਸਾਹਿਬ ਤੁਹਾਡੀ ਸੋਚ ਤੇ ਜੈ ਭੀਮ, ਜੈ।
ਹੁਣ ਮੈਂ ਬੇਨਤੀ ਕਰੂੰਗਾ, ਸਾਡੇ ਵਿੱਚ ਬਹੁਤ ਹੀ ਸਤਿਕਾਰਯੋਗ ਬੀਬੀ ਮਹਿੰਦਰ ਕੌਰ ਜੀ, ਬਸਪਾ ਤੋਂ ਜ਼ਿਲ੍ਹਾ ਪ੍ਰੈਜ਼ੀਡੈਂਟ ਆ, ਆਪਣੇ 2 ਮਿੰਟ ਲਈ ਆਪਣੇ ਵਿਚਾਰ ਕਰਨਗੇ ਬੀਬੀ ਮਹਿੰਦਰ ਕੌਰ ਜੀ।
ਧੰਨਵਾਦ ਜੀ। ਜੈ ਭੀਮ, ਜੈ ਭੀਮ, ਬੋਲੇ ਸੋ ਨਿਰਭੈ। ਅੱਜ ਜੋ 15 ਅਗਸਤ 79ਵੀਂ ਵਰਸ ਜਨਮ ਦੇ ਉੱਤੇ ਅੱਜ ਅਸੀਂ Rahimpur ਚੌਂਕ ਦੇ ਵਿੱਚ ਤਿਰੰਗਾ ਲਹਿਰਾ ਰਹੇ ਆ। ਇਹ ਜਤਿੰਦਰ ਭੋਲੂ ਜੀ ਦੀ ਪ੍ਰਧਾਨਗੀ ਹੇਠ ਇਹ ਝੰਡਾ ਲਹਿਰਾਇਆ ਜਾਂਦਾ 15 ਅਗਸਤ ਔਰ 26 ਜਨਵਰੀ। ਇਹਦੇ ਵਿੱਚ ਸਾਰਾ ਮਹੱਲਾ ਨਿਵਾਸੀ ਵੀ ਇਕੱਠੇ ਹੁੰਦੇ ਆ, ਹੋਰ ਮੇਰੇ ਵੀਰ ਬਾਹਰੋਂ ਵੀ ਮਹੱਲਿਆਂ ਚੋਂ ਆਉਂਦੇ ਆ, ਜਤਿੰਦਰ ਭੋਲੂ ਜੀ ਦਾ ਸਾਥ ਦਿੰਦੇ ਆ। ਤਿਰੰਗਾ ਤਾਂ ਅਸੀਂ ਲਹਿਰਾਉਂਦੇ ਆ 26 ਦਾ ਵੀ ਤਾਂ 15 ਦਾ ਵੀ। ਆਜ਼ਾਦ ਅੰਗਰੇਜ਼ਾਂ ਵੱਲੋਂ ਤਾਂ ਅਸੀਂ ਆਜ਼ਾਦ ਹੋ ਗਏ ਆ, ਪਰ ਅਸੀਂ ਸਰਕਾਰਾਂ ਵੱਲੋਂ ਅਜੇ ਗੁਲਾਮ ਆ। ਗੁਲਾਮ ਇਸ ਕਰਕੇ ਆ ਕਿ ਗਰੀਬਾਂ ਦੀ ਕਿਤੇ ਵੀ ਸੁਣਵਾਈ ਨਹੀਂ ਹੋ ਰਹੀ। ਸਰਕਾਰਾਂ ਆਈ ਜਾਂਦੀਆਂ, ਸਰਕਾਰਾਂ ਜਾਈ ਜਾਂਦੀਆਂ, ਕੋਈ ਵੀ ਕੁਛ ਨਹੀਂ ਗਰੀਬਾਂ ਲਈ ਕਰ ਰਿਹਾ। Rahimpur ਚੌਂਕ ਸ਼੍ਰੀ ਗੁਰੂ ਰਵਿਦਾਸ ਚੌਂਕ ਆ, ਇਹਦੇ ਵਿੱਚ ਮੈਂ ਖੜ ਕੇ ਇਹ ਗੱਲ ਕਹਿਨੀ ਆ ਕਿ ਗਰੀਬਾਂ ਵਾਸਤੇ ਕੋਈ ਵੀ ਸਰਕਾਰ ਕੁਛ ਨਹੀਂ ਕਰ ਰਹੀ। ਜੋ ਸਾਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਨੇ ਸੰਵਿਧਾਨ ਦੇ ਵਿੱਚ ਹੱਕ ਲੈ ਕੇ ਦਿੱਤੇ, ਉਹ ਹੱਕ ਵੀ ਨਹੀਂ ਸਾਨੂੰ ਮਿਲ ਰਹੇ। ਕਿਉਂ ਨਹੀਂ ਮਿਲ ਰਹੇ? ਸਰਕਾਰਾਂ ਦੇ ਖੋਟ ਆ ਦਿਲਾਂ ਦੇ ਵਿੱਚ, ਇਸ ਕਰਕੇ ਗਰੀਬਾਂ ਨੂੰ ਹੱਕ ਨਹੀਂ ਮਿਲ ਰਹੇ। ਮੈਂ ਲੱਖ ਲੱਖ ਵਧਾਈਆਂ ਆਪਣੇ ਮਹੱਲਾ ਨਿਵਾਸੀਆਂ ਨੂੰ ਵੀ, ਬਾਹਰੋਂ ਮੇਰੇ ਵੀਰ ਆਏ ਆ, ਮੇਰੀ ਭੈਣ ਆਈ ਆ, ਬਾਬਾ ਜੀ, ਇਹਨਾਂ ਨੂੰ ਵੀ ਲੱਖ ਲੱਖ ਵਧਾਈਆਂ ਦਿੰਦੀ ਆ। ਜੈ ਭੀਮ,
ਜੈ ਭਾਰਤ।
15 ਅਗਸਤ 1947 ਨੂੰ ਦੇਸ਼ ਆਜ਼ਾਦ ਹੋਇਆ। ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਇਸ ਤੋਂ ਬਾਅਦ ਸੰਵਿਧਾਨ ਦੀ ਰਚਨਾ ਕੀਤੀ।
ਬਾਬਾ ਸਾਹਿਬ ਦੀ ਮਿਹਰਬਾਨੀ, ਸਾਨੂੰ ਹੱਕ ਹਕੂਕ ਮਿਲੇ। ਅਸੀਂ ਯਾਦ ਰੱਖੀਏ ਉਹਨਾਂ ਦੀ ਕੁਰਬਾਨੀ ਨੂੰ। ਉਹਨਾਂ ਜੋ ਕੀਤਾ ਉਹ ਸਾਨੂੰ ਯਾਦ ਰੱਖਣਾ ਚਾਹੀਦਾ। ਉਸ ਨੂੰ ਕਾਇਮ ਰੱਖਣ ਵਾਸਤੇ ਆਪਣਾ ਰਾਜ ਕਾਇਮ ਕਰੋ, ਆਪਣਾ ਰਾਜ ਕਾਇਮ ਕਰੋ, ਆਪਣਾ ਰਾਜ ਕਾਇਮ ਕਰੋ, ਤਾਂ ਹੀ ਅਸੀਂ ਆਜ਼ਾਦ ਸਮਝਦੇ ਆਪਣੇ ਆਪ ਨੂੰ। ਸੋ ਸਾਨੂੰ ਸਮਾਜ ਦੇ ਅੰਦਰ ਨੌਕਰੀਆਂ ਮਿਲਣੀਆਂ ਚਾਹੀਦੀਆਂ ਤਾਂ ਸਾਡੀ ਆਰਥਿਕ ਆਜ਼ਾਦੀ ਜਿਹੜੀ ਹੈ ਤਾਂ ਬਣ ਸਕਦੀ ਆ। ਜੈ ਭੀਮ, ਜੈ ਭੀਮ, ਜੈ ਭੀਮ।
ਜੈ ਭਾਰਤ, ਜੈ ਭਾਰਤ, ਜੈ ਭਾਰਤ।
ਅੱਜ ਆਪਾਂ ਸੁਤੰਤਰ ਦਿਵਸ ਦੇ ਮੌਕੇ ਮਹੱਲਾ Rahimpur ਸ਼੍ਰੀ ਗੁਰੂ ਰਵਿਦਾਸ ਚੌਂਕ ਵਿੱਚ ਜਿਹੜਾ ਜਤਿੰਦਰ ਭੋਲੂ ਦੀ ਅਗਵਾਈ ਵਿੱਚ ਝੰਡਾ ਲਹਿਰਾਇਆ ਆ। ਅੱਜ ਆਪਾਂ ਝੰਡਾ ਲਹਿਰਾਉਣ ਉਪਰੰਤ ਬੱਚਿਆਂ ਨੂੰ ਜਿਹੜੀਆਂ ਕਾਪੀਆਂ, ਪੈਨ ਅਤੇ ਲੱਡੂਆਂ ਨਾਲ ਮੂੰਹ ਮਿੱਠਾ ਕਰਵਾਇਆ। ਮੈਂ ਸੁਤੰਤਰ ਦਿਵਸ ਤੇ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਸੁਤੰਤਰ ਦਿਵਸ ਦੇ ਮੌਕੇ ਲੱਖ ਲੱਖ ਵਧਾਈ ਦਿੰਦਾ ਹਾਂ। ਜੈ ਭੀਮ, ਜੈ।
Jan Punjabi News ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ।